ਇਹ ਦਾ ਕਹਿੰਦਾ ਇਹ ਰਿਸ਼ਤਾ ਮੈਂ ਤਾਂ ਸਮਝਦਾ ਕਿ ਜੇ ਮੈਂ ਰੌਣਕੀ ਰਾਮ ਵਜੋਂ ਉਸ ਵੇਲੇ ਆਇਆ ਤੇ ਇਹ ਚਤਰਾ ਚਾਚਾ ਅਜੀ ਦੋਨੋਂ ਚਾਚੇ ਹੀ ਹੈ ਨਾ ਤੇ ਹਰ ਗੀਤ ਇਹ ਦੇ ਲੱਗਦਾ ਜਦੋਂ ਸੁਕਾਈ ਚਾਚੇ ਪੰਜਾਬੀ ਜ਼ੁਬਾਨ ਨੂੰ ਸਮਝਣ ਵਾਲੇ ਸਾਰੇ ਦਸ਼ਕਾਂ ਔਰ ਸੁਣ ਵਾਲਿਆਂ ਨੂੰ ਇਹ ਮਹਿਸੂਸ ਹੋ ਰਿਹਾ ਕਿ ਉਹਨਾਂ ਦਾ ਕਰਦਾ ਕੋਈ ਜੀ ਚਲਾ ਗਿਆ ਸੋ ਰੱਬ ਕਰੇ ਉਹਦੀ ਆਤਮਾ ਨੂੰ ਈਸ਼ਵਰ ਬਹੁਤ ਉੱਚਾ ਥਾਂ ਤੇ ਰੱਖੇ ਸਵਾਦ ਸਾਰਿਆਂ ਦੇ ਲਿਖੇ ਸਾਨੂੰ ਹੀ ਲੱਗਦਾ ਨਾ 65 ਸਾਲ ਬੜੀ ਛੋਟੀ ਉਮਰ ਚ ਚਲਾ ਗਿਆ ਮਗਰ ਕੁਦਰਤ ਨੂੰ ਲੱਗ ਰਿਹਾ ਕਿ ਯਾਰ ਇੰਨੀ ਦੇ ਤਾਂ ਲੋਕਾਂ ਨੂੰ ਸਾਰੇ ਤੇ ਮੈਨੂੰ ਵੀ ਕਿਤੇ ਖੁਸ਼ੀ ਵੰਡੇ ਆ ਕੇ ਸਵੇਦਾ ਤਾਂ ਹੀ ਕੁਝ ਲੱਗ ਰਿਹਾ ਕਿਉਂ ਮੀ ਸੀ ਕਿ ਵਾਪਸੀ ਹੋ ਜਾਏਗੀ ਹੈ ਨਾ ਪਰ ਹਾਸੀ ਵੰਡਣ ਵਾਲਾ ਇਦਾਂ ਦਾ ਮਾਹੌਲ ਘਰ ਦਾ ਛੱਡ ਕੇ ਨਿਕਲ ਜਾਏਗਾ ਸੋ ਇਟਸ ਅ ਵੈਰੀ ਟ੍ਰੈਜਿਕ ਡੈਥ ਐਂਡ ਹਰ ਕੋਈ ਜਿੱਦਾਂ ਕਈ ਵਾਰੀ ਤਾਂ ਪਰਿਵਾਰਾਂ ਚ ਕਈ ਰਿਸ਼ਤੇਦਾਰਾਂ ਦਾ ਪਤਾ ਵੀ ਨਹੀਂ ਲੱਗਦਾ ਜਾਂ ਉਸ ਲੈਵਲ ਦਾ ਅਫਸੋਸ ਮਨ ਚ ਨਹੀਂ ਉਤਰਦਾ ਕੱਲ ਮੇਰੇ ਨਹੀਂ ਤੁਹਾਡੇ ਵੀ ਇਦਾਂ ਹੀ ਸਾਰਿਆਂ ਨਾਲ ਹੁੰਦਾ ਪਰ ਇਹ ਇਸ ਤਰ੍ਹਾਂ ਦਾ ਲੱਗ ਰਿਹਾ ਹੈ ਜਿੱਦਾਂ ਸਾਡਾ ਹੀ ਕੋਈ ਚਲਾ ਗਿਆ ਹਨੂ ਹੁਣ ਜਿੰਨੇ ਹਾਸੇ ਇਹਨੇ ਵੰਡੇ ਆ ਉਹਨੇ ਫਿਊਚਰ ਚ ਮਿਲਣਗੇ ਕਿ ਨਹੀਂ ਦੇਖੋ ਸਾਡੀ ਜਿੱਥੇ ਦੂਰਦਰਸ਼ਨ ਤੇ ਟੈਲੀਵਿਜ਼ਨ ਤੇ ਉਤੇ ਅਸੀਂ ਇਕੱਠੇ ਇੱਕ ਸਮਕਾਲੀ ਹਾਂ ਸੀ ਹੈ ਨਾ ਇਹ ਦੋ ਰੌਣਕ ਮੇਲਾ ਸਾਡਾ ਚੱਲਦਾ ਸੀ ਇਹ ਲਹਿਰਾਂ ਕਰਦੇ ਸੰ ਨਾਲ ਨਾਲ ਐ ਰੈੱਡ ਕਰਾਸ ਦੀਆਂ ਨਾਈਟਾਂ ਸੀ ਬਹੁਤ ਕੀਤੀਆਂ ਪੰਜਾਬ ਦੇ ਸਾਰੇ ਡਿਵੀਜ਼ਨਸ ਸਬ ਡਿਵੀਜ਼ਨਾਂ 'ਚ ਜਦੋਂ ਪ੍ਰੋਗਰਾਮ ਹੋਣੇ ਔਰ ਉਹ ਸਮਾਜ ਦੀ ਭਲਾਈ ਵਾਸਤੇ ਗਰੀਬਾਂ ਦੀ ਭਲਾਈ ਵਾਸਤੇ ਰੈੱਡ ਕਰਾਸ ਪੈਸਾ ਇਕੱਠਾ ਕਰਦੀ ਸੀ ਤੇ ਅਸੀਂ ਇਹ ਪੰਡ ਬੰਦੇ ਹੁੰਦੇ ਸੀ ਤੇ ਸਾਰਾ ਸ਼ੋਅ ਮੈਂ ਨਾਲ ਅਨਜიანਕਰਨਾ ਔਰ ਸਾਰਾ ਉਹਨੂੰ ਸਾਹਮਣਾ ਇਕੱਠਿਆਂ ਕਰਨਾ ਇਕ ਤੋਂ ਬਾਅਦ ਇਕ ਅਸੀ ਨਜ਼ਰ ਆਂਦੇ ਹੁੰਦੇ ਸਨ ਸਾਰੇ ਲਲਕੇ ਮੰਚ ਦੇ ਉੱਤੇ ਹਰ ਕਿਸੇ ਤੇ ਭਰੋਸਾ ਸੀ ਕਿ ਜਿਹੜਾ ਵੀ ਸਟੇਜ ਤੇ ਖੜੇਗਾ ਸਾਰੀ ਖਲਕਤ ਨੂੰ ਇੱਕ ਵਾਰੀ ਕਾਇਲ ਕਰ ਦੇਗਾ ਔਰ ਹੱਸੇ ਹੀ ਹੱਸੇ ਉੱਥੇ ਮਹਿਸੂਸ ਹੁੰਦੇ ਸਨ ਰੌਣਕਾਂ ਲੱਗ ਜਾਂਦੀਆਂ ਸਨ ਸੋ ਮੈਂ ਕਈ ਧਾ ਕਹਿੰਦਾ ਇਹ ਰਿਸ਼ਤਾ ਮੈਂ ਤਾਂ ਸਮਝਦਾ ਕਿ ਜੇ ਮੈਂ ਰੌਣਕੀ ਰਾਮ ਵਜੋਂ ਉਸ ਵੇਲੇ ਆਇਆ ਤੇ ਇਹ ਚਤਰਾ ਚਾਚਾ ਅਜੀ ਦੋਨੋ ਚਾਚੇ ਹੀ ਚਾਚੇ ਬਿਲਕੁਲ ਹੈ ਨਾ ਤੇ ਹਰ ਇੱਕ ਨੂੰ ਇਦਾਂ ਹੀ ਲੱਗਦਾ ਜਿਦਾਂ ਸਕਾਇ ਚਾਚੇ ਸੋ ਆਈ ਫੀਲ ਵੈਰੀ ਬੈਡ ਐਂਡ ਸੈਡ ਨਾਉ ਔਰ ਮੈਂ ਹੀ ਇਕੱਲਾ ਨਹੀਂ ਸਾਰਾ ਪੰਜਾਬ ਜਿਨ੍ਹਾਂ ਜਿਨ੍ਹਾਂ ਜਿਨੂੰ ਵੀ ਪੰਜਾਬੀ ਜ਼ੁਬਾਨ ਆਂਦੀ ਹੈ ਜਿਨੂੰ ਹਿੰਦੀ ਵੀ ਆਂਦੀ ਹੈ ਉਹਦੇ ਐਕਸਪ੍ਰੈਸ਼ਨ ਤਾਂ ਫਿਲਮਾਂ 'ਚ ਉਹ ਵੀ ਦੇਖਦੇ ਹੀ ਨੇ ਨਾ ਕਿਆ ਹੋਰ ਪਾਸ਼ਾ ਜਨਾਲ ਜੁੜੇ ਨੇ ਸੋ ਹੀ ਵਾਸ ਅ ਜੈਂਪ ਔਰ ਥਿਸ ਇਜ਼ ਥਿਸ ਇਜ਼ ਨਾਟ ਅ ਲਾਸ ਆਫ ਦ ਫੈਮਿਲੀ ਬਟ ਟੋਟਲ ਪੰਜਾਬ ਔਰ ਪੰਜਾਬੀ ਜ਼ੁਬਾਨ ਨੂੰ ਸਮਝਣ ਵਾਲੇ ਸਾਰੇ ਦਸ਼ਕਾਂ ਔਰ ਸੁਣਵਾਲਿਆਂ ਨੂੰ ਇਹ ਮਹਿਸੂਸ ਹੋ ਰਿਹਾ ਕਿ ਉਹਨਾਂ ਦਾ ਕਰਦਾ ਕੋਈ ਜੀ ਚਲਾ ਗਿਆ ਸੋ ਰੱਬ ਕਰੇ ਉਹਦੀ ਆਤਮਾ ਨੂੰ ਈਸ਼ਵਰ ਬਹੁਤ ਉੱਚੀ ਥਾਂ ਤੇ ਰੱਖੇ ਉਹਨੇ ਹਾਸੇ ਵੰਡੇ ਨੇ ਔਰ ਅੱਗੇ ਵੀ ਉਹਨੂੰ ਵੀ ਈਸ਼ਵਰ ਖੁਸ਼ੀਆਂ ਦੇਵੇ ਕਿਉਂਕਿ ਜਿਹੜਾ ਜਾਣਾ ਨਿਯਮ ਹੈ ਕੁਦਰਤ ਦਾ ਉਹ ਤੇ ਕੋਈ ਕੁਝ ਨਹੀਂ ਕਰ ਸਕਦਾ ਸਵਾਸ ਸਾਰਿਆਂ ਦੇ ਲਿਖੇ ਹੈ ਸਾਨੂੰ ਹੀ ਲੱਗਦਾ ਨਾ 65 ਸਾਲ ਛੋਟੀਆਂ ਮੱਚ ਚਲਾ ਗਿਆ ਮਗਰ ਕੁਦਰਤ ਨੂੰ ਲੱਗ ਰਿਹਾ ਕਿ ਯਾਰ ਇੰਨੀ ਦੇ ਦਾ ਲੋਕਾਂ ਨੂੰ ਸਾਰਿਆ ਤੇ ਮੈਨੂੰ ਵੀ ਕਿਤੇ ਖੁਸ਼ੀ ਵੰਡੇ ਆ ਕੇ ਸਵੇਦਾਂ ਦਾ ਹੀ ਕੁਝ ਲੱਗ ਰਿਹਾ ਸੋ ਆਈ ਥੈਂਕ ਯੂ ਵੈਰੀ ਮਚ ਇਹ ਸਾਰੇ ਜੀ ਮੀਡੀਆ ਵੀ ਅਜੇ ਨਾ ਇਕੱਤਰ ਹੋਇਆ ਹੈ ਇਹ ਜਿੱਥੇ ਮੀਡੀਆ ਦੀ ਸ਼ੋਭਾ ਹੈ ਕਿ ਚੰਗੇ ਕਲਾਕਾਰ ਵਾਸਤੇ ਤੁਸੀਂ ਵੀ ਸਮਾਂ ਕੱਢਦੇ ਹੋ ਸੋ ਉਹਦਾ ਅਗੂ ਪਰਿਵਾਰ ਬੱਚਾ ਬਹੁਤ ਬੜੇ ਫੁੱਲੇ ਸਾਰਾ ਪਰਿਵਾਰ ਖੁਸ਼ ਹੋਵੇ ਜੀ